ਪੌਲਸ ਵਾਲੇ ਡਿਊਟੀ ਦੇ ਨਾਲ ਕਰਦੇ ਨੇ ਸੇਵਾ ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ ਤੇ ਲੋਕ ਕਰ ਰਹੇ ਨੇ ਬਾਈ ਨੂੰ ਸਲੂਟ ਸਤਿ ਸ਼੍ਰੀ ਅਕਾਲ ਦੋਸਤੋ ਤੁਸੀਂ ਦੇਖ ਰਹੇ ਹੋ APB News ਤੇ ਮੈਂ ਪਰਮਦੀਪ ਪਰਾਣਾ ਤੁਸੀਂ ਆਹ ਵੀਡੀਓ ਦੇ ਵਿੱਚ ਜੋ ਦੇਖ ਰਹੇ ਹੋ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਚਮੋਲੀ ਦੇ ਨੇੜੇ ਜਿਹੜਾ ਕਰਨ ਪ੍ਰਿਆਗ ਰਸਤੇ ਦੇ ਵਿੱਚ ਬਦਰੀਨਾਥ ਹਾਈਵੇ ਦੇ ਉੱਪਰ ਇਹ ਪਹਾੜ ਡਿੱਗਦਾ ਤੇ ਹਾਈਵੇ ਬੰਦ ਹੋ ਜਾਂਦਾ ਹੈ ਪੁਲਿਸ ਦੀ ਡਿਊਟੀ ਦਾ ਬਾਈ ਕਰ ਹੀ ਰਿਹਾ ਨਾਲ ਨਾਲ ਜਿਹੜਾ ਥੌੜੇ ਦੇ ਨਾਲ ਉਸ ਪੱਥਰ ਨੂੰ ਭੰਨ ਕੇ ਹਾਈਵੇ ਨੂੰ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਜਦੋਂ ਤੱਕ ਰੋਡ ਸੇਫਟੀ ਵਾਲੇ ਪਹੁੰਚਦੇ ਉਸ ਤੋਂ ਪਹਿਲਾਂ ਬਾਈ ਨੇ ਇਹ ਰੋਡ ਚਲਾਤਾ ਤੇ ਸੋਸ਼ਲ ਮੀਡੀਆ ਤੇ ਜਿਹੜੀ ਆ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਆ ਲੋਕ ਸਲੂਟ ਕਰ ਰਹੇ ਨੇ ਬਾਈ ਨੂੰ ਕਿਉਂਕਿ ਅਜਿਹੇ ਪੁਲਿਸ ਮੁਲਾਜ਼ਮਾਂ ਦੇ ਲਈ ਸਲੂਟ ਵੀ ਬਣਦਾ ਯਾਰ ਜਿਹੜੇ ਆਪਣੇ ਡਿਊਟੀ ਦੇ ਨਾਲ-ਨਾਲ ਨਾ ਸੇਵਾ ਕਰਦੇ ਆ ਸਮਾਜ ਦੀ ਹਨਾ ਲੋਕਾਂ ਦੀ ਤੇ ਇਸ ਬਾਈ ਨੂੰ ਲੱਗਿਆ ਕਿ ਹਾਈਵੇ ਬੰਦ ਹੈ ਲੋਕਾਂ ਨੂੰ ਦਿੱਕਤ ਆ ਰਹੀ ਆ ਉਸ ਕਰਕੇ ਇਹਨੇ ਜਿਹੜਾ ਅਥਾ ਉੜਾ ਚੱਕਿਆ ਤੇ ਉਹ ਪੱਥਰ ਨੂੰ ਭੰਨਣਾ ਸ਼ੁਰੂ ਕਰਤਾ ਤੇ ਹਾਈਵੇ ਨੂੰ ਜਿਹੜਾ ਬਲਾਕੇਜ ਉਸ ਦੀ ਖੋਲ ਦਿੱਤੀ ਤੇ ਲੋਕਾਂ ਦੇ ਜਿਹੜਾ ਸਾਹ ਮਿਲਿਆ ਤੇ ਰਸਤਾ ਜਿਹੜਾ ਖੁੱਲ ਗਿਆ ਤਾਂ ਇਸ ਤਰ੍ਹਾਂ ਦੀਆਂ ਵੀਡੀਓ ਅਕਸਰ ਤੁਸੀਂ ਦੇਖਦੇ ਹੋ ਤੇ ਬਾਈ ਨੂੰ ਸਲੂਟ ਕਰਿਓ ਹਨਾ ਕਮੈਂਟਾਂ ਦੇ ਵਿੱਚ رائے ਜ਼ਰੂਰ ਸਾਂਝੀ ਕਰਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਦੱਸਿਓ ਜ਼ਰੂਰ ਕਿ ਅਜਿਹੇ ਪੁਲਿਸ ਮੁਲਾਜ਼ਮ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਤੁਸੀਂ ਦੇਖਿਆ ਜੋ ਆਪਣੀ ਡਿਊਟੀ ਦੇ ਨਾਲ-ਨਾਲ ਸਮਾਜ ਸੇਵਾ ਵੀ ਕਰਦੇ ਆ ਤਾਂ ਦੋਸਤੋ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਐ ਜੀਆਂ ਦੇਖਣ ਨੂੰ ਮਿਲਦੀਆਂ ਕਿ ਲੋਕ ਕਹਿੰ ਸਕੜ ਦਿਆ ਮਾਰ ਦਿਆ ਗਾਲਾਂ ਕੱਢ ਦਿਆ ਅਜੀਆਂ ਵੀਡੀਓ ਤਾਂ ਤੁਸੀਂ ਦੇਖਦੇ ਰਹਿੰਦੇ ਹੋ ਪਰ ਆਹ ਵੀਡੀਓ ਦੇਖ ਕੇ ਤੁਹਾਨੂੰ ਕੀ ਲੱਗਿਆ ਉਹ ਜ਼ਰੂਰ ਸਾਂਝਾ ਕਰਿਓ ਕਮੈਂਟਾਂ ਦੇ ਵਿੱਚ ਤੋਂ ਅਜਿਹੀ ਵੀਡੀਓ ਹੋਰ ਦੇਖਣ ਦੇ ਲਈ ਸਾਡੇ ਚੈਨਲ ਨੂੰ ਫੋਲੋ ਕਰ ਲਓ ਲਾਈਕ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਜਾ ਕਰੇਗੀ ਤੇ ਇਸੇ ਤਰ੍ਹਾਂ ਦੀਆਂ ਵੀਡੀਓ ਦੇ ਲਈ ਮਿਲਦੇ ਆਂ ਜਲਦ